ਜਲਦ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਅਤੇ ਸ਼ਿਰੋਮਣੀ ਅਕਾਲੀ ਦਲ ਦਾ ਗੱਠਜੋੜ। ਸੋ ਇਸ ਵਕਤ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜਦੇ ਪਏ ਹਾਂ ਕਿ ਭਾਜਪਾ ਅਤੇ ਅਕਾਲੀ ਦਲ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਉੱਤੇ ਗੱਠਜੋੜ ਦੇ ਨਾਲ ਚੋਣਾਂ ਨੇ ਜੋ ਲੜ ਸਕਦੀਆਂ ਨੇ। ਚੀਫ ਚੋਣ ਕਮਿਸ਼ਨਰ ਵੱਲੋਂ ਜੋ ਤਰੀਕਾਂ ਵਾ, ਉਹਨਾਂ ਦਾ ਐਲਾਨ ਜੋ ਕਰ ਦਿੱਤਾ ਜਾ ਚੁੱਕਿਆ ਵੈ। 1 ਜੂਨ ਜੋ ਕਿ ਚੋਣਾਂ ਦੀ ਤਿਥੀ ਪੰਜਾਬ ਦੇ ਵਿੱਚ ਹੋਵੇਗੀ ਅਤੇ 4 ਜੂਨ ਨੂੰ ਜੋ ਰਿਜ਼ਲਟ ਨੇ ਉਹ ਆ ਜਾਣਗੇ। ਸੋ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਜੋ ਇਲੈਕਸ਼ਨ ਨੇ, ਕੀ ਉਹ ਰਲ ਕੇ ਲੜਦੀਆਂ ਨੇ ਪੰਜਾਬ ਦੇ ਵਿੱਚੋਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਡੀਗੜ੍ਹ ਵਿਖੇ 22 ਮਾਰਚ ਨੂੰ ਇੱਕ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਮੁੱਖ ਏਜੰਡਾ ਰਹਿਣ ਵਾਲਾ ਹੈ, ਉਹ ਇਹੀ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਕਰਦੀ ਹੈ ਜਾਂ ਨਹੀਂ ਕਰਦੀ। ਸੋ ਮੁੱਢਲੇ ਜੋ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਦਾ ਕਹਿਣਾ ਹੈ ਕਿ ਜੋ ਗੱਠਜੋੜ ਦਾ ਫੈਸਲਾ ਹੈ, ਉਹ ਭਾਜਪਾ ਦੀ ਜੋ ਮੁੱਢਲੀ ਲੀਡਰਸ਼ਿਪ ਹੈ, ਉਹਨਾਂ ਦੁਆਰਾ ਹੀ ਲਿੱਤਾ ਜਾਵੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਹੋਰ ਲੀਡਰ ਦਾ ਇਹ ਕਹਿਣਾ ਹੈ ਕਿ ਜੋ ਐਮਐਸਪੀ ਹੈ, ਘੱਟੋ ਘੱਟ ਸੇਲਜ਼ ਮੁੱਲ ਹੈ ਅਤੇ ਜੋ ਬੰਦੀ ਸਿੰਘ ਹੈ, ਉਹਨਾਂ ਦੀ ਰਿਹਾਈ ਦੇ ਮੁੱਦਿਆਂ ਨੂੰ ਲੈ ਕੇ ਹਲੇ ਤੱਕ ਜੋ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੈ, ਉਹ ਰੁਕਦਾ ਪਿਆ ਵਾ ਜਾਂ ਕਹਿ ਲਈਏ ਕਿ ਹਲੇ ਉਸ ਬਾਰੇ ਚਰਚਾਵਾਂ ਚੱਲਦੀਆਂ ਪਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਚਰਚਾਵਾਂ ਨੇ, ਇਹ ਹੋ ਸਕਦਾ ਹੈ ਕਿ ਹਕੀਕਤ ਦੇ ਵਿੱਚ ਬਦਲ ਜਾਣ ਔਰ ਆਪਸ ਦੇ ਵਿੱਚ ਜੋ ਇੱਕ ਗੱਠਜੋੜ ਹੈ, ਉਹ ਹੋ ਸਕੇ। ਸੋ ਇੱਕ ਵਾਰ ਤਰੀਕਾਂ ਨੇ ਤੋਂ ਤਰੀਕ ਹੈ ਜੋ ਚੋਣ ਕਮਿਸ਼ਨਰ ਵੱਲੋਂ ਜੋ ਦੱਸ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ 1 ਜੂਨ ਨੂੰ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਚੋਣਾਂ ਹੋਣਗੀਆਂ ਔਰ 4 ਜੂਨ ਨੂੰ ਪੂਰੇ ਭਾਰਤ ਦੇ ਵਿੱਚ ਰਿਜ਼ਲਟਸ ਆਉਣਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਹੈ, ਉਸ ਦਾ ਜੋ ਗੱਠਜੋੜ ਹੈ, ਉਹ ਇੱਕ ਵਾਰ ਫੇਰ ਦੱਸ ਦਈਏ ਕਿ ਹੋਣ ਦੀ ਸੰਭਾਵਨਾ ਵੱਧ ਗਈ ਹੈ, ਕਿਉਂਕਿ ਜੋ ਲੀਡਰਸ਼ਿਪ ਹੈ, ਮੁੱਢਲੀ ਲੀਡਰਸ਼ਿਪ ਦੋਨੋਂ ਪਾਰਟੀਆਂ ਦੀ, ਉਹਨਾਂ ਦਾ ਕਹਿਣਾ ਹੈ ਕਿ ਜੋ ਗੱਲਬਾਤ ਹੈ, ਉਹ ਫਿਲਹਾਲ ਜੋ ਗੱਲਬਾਤ ਹੈ ਚੱਲਦੀ ਪਈ ਹੈ। ਸੋ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖੀਏ ਕਿ ਜੋ 13 ਦੀਆਂ 13 ਲੋਕ ਸਭਾ ਸੀਟਾਂ ਨੇ, ਉਹਨਾਂ ਦੇ ਉੱਤੇ ਜੋ ਇਲੈਕਸ਼ਨਸ ਨੇ, ਦੋਨੋਂ ਪਾਰਟੀਆਂ ਆਪਸ ਦੇ ਵਿੱਚ ਲੜ ਸਕਦੀਆਂ ਨੇ। ਇੱਕ ਵਾਰ ਫੇਰ ਦੱਸ ਦਈਏ ਕਿ ਜੋ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜੋ ਇੱਕ ਕੋਰ ਕਮੇਟੀ ਲੈਵਲ ਦੀ ਮੀਟਿੰਗ ਹੈ, ਉਹ 22 ਮਾਰਚ ਨੂੰ ਚੰਡੀਗੜ੍ਹ ਵਿਖੇ ਹੋਣ ਜਾ ਰਹੀ ਪਈ ਹੈ, ਜਿਸ ਦਾ ਜੋ ਮੇਨ ਔਰ ਵੱਡਾ ਮੁੱਦਾ ਹੈ ਕਿ ਜੋ ਇਲੈਕਸ਼ਨ ਨੇ, ਆਉਣ ਵਾਲੇ ਇਲੈਕਸ਼ਨ ਪੰਜਾਬ ਦੇ ਵਿੱਚ, ਉਹ ਰਲ ਕੇ ਦੋਨੋਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ, ਉਹ ਆਪਸ ਦੇ ਵਿੱਚ ਲੜ ਸਕਦੀਆਂ ਨੇ। ਸੋ ਪੂਰੇ ਭਾਰਤ ਦੇ ਵਿੱਚ ਦੇਖਿਆ ਜਾਵੇ ਤਾਂ ਭਾਜਪਾ ਵੈ, ਉਹ ਅਲੱਗ-ਅਲੱਗ ਛੋਟੀਆਂ-ਛੋਟੀਆਂ ਜਥੇਬੰਦੀਆਂ ਨਾਲ ਰਲ ਕੇ ਇਲੈਕਸ਼ਨ ਸੂਬੇ ਦੀਆਂ ਨਾਲ ਲੜਦੀਆਂ ਪਈਆਂ ਵੈ। ਸੋ ਕੀ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਜੋ ਭਾਰਤੀ ਜਨਤਾ ਪਾਰਟੀ ਆ, ਉਹਨਾਂ ਦਾ ਗੱਠਜੋੜ ਹੋਵੇਗਾ ਜਾਂ ਨਹੀਂ, ਇਹ ਦੇਖਣਾ ਇੱਕ ਬਹੁਤ ਵੱਡੀ ਗੱਲ ਹੋਵੇਗੀ। ਜਲਦ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ। ਸੋ ਇਸ ਵਕਤ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜਦੇ ਪਏ ਹਾਂ ਕਿ ਭਾਜਪਾ ਅਤੇ ਅਕਾਲੀ ਦਲ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਉੱਤੇ ਗੱਠਜੋੜ ਦੇ ਨਾਲ ਚੋਣਾਂ ਨੇ ਜੋ ਲੜ ਸਕਦੀਆਂ ਨੇ। ਚੀਫ ਚੋਣ ਕਮਿਸ਼ਨਰ ਵੱਲੋਂ ਜੋ ਤਰੀਕਾਂ ਵਾ, ਉਹਨਾਂ ਦਾ ਐਲਾਨ ਜੋ ਕਰ ਦਿੱਤਾ ਜਾ ਚੁੱਕਿਆ ਵੈ। 1 ਜੂਨ ਜੋ ਕਿ ਚੋਣਾਂ ਦੀ ਤਿਥੀ ਪੰਜਾਬ ਦੇ ਵਿੱਚ ਹੋਵੇਗੀ ਅਤੇ 4 ਜੂਨ ਨੂੰ ਜੋ ਰਿਜ਼ਲਟ ਨੇ ਉਹ ਆ ਜਾਣਗੇ। ਸੋ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਜੋ ਇਲੈਕਸ਼ਨ ਨੇ, ਕੀ ਉਹ ਰਲ ਕੇ ਲੜਦੀਆਂ ਨੇ ਪੰਜਾਬ ਦੇ ਵਿੱਚੋਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਡੀਗੜ੍ਹ ਵਿਖੇ 22 ਮਾਰਚ ਨੂੰ ਇੱਕ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਮੁੱਖ ਏਜੰਡਾ ਰਹਿਣ ਵਾਲਾ ਹੈ, ਉਹ ਇਹੀ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਕਰਦੀ ਹੈ ਜਾਂ ਨਹੀਂ ਕਰਦੀ। ਸੋ ਮੁੱਢਲੇ ਜੋ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਦਾ ਕਹਿਣਾ ਹੈ ਕਿ ਜੋ ਗੱਠਜੋੜ ਦਾ ਫੈਸਲਾ ਹੈ, ਉਹ ਭਾਜਪਾ ਦੀ ਜੋ ਮੁੱਢਲੀ ਲੀਡਰਸ਼ਿਪ ਹੈ, ਉਹਨਾਂ ਦੁਆਰਾ ਹੀ ਲਿੱਤਾ ਜਾਵੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਹੋਰ ਲੀਡਰ ਦਾ ਇਹ ਕਹਿਣਾ ਹੈ ਕਿ ਜੋ ਐਮਐਸਪੀ ਹੈ, ਘੱਟੋ ਘੱਟ ਸੇਲਜ਼ ਮੁੱਲ ਹੈ ਅਤੇ ਜੋ ਬੰਦੀ ਸਿੰਘ ਹੈ, ਉਹਨਾਂ ਦੀ ਰਿਹਾਈ ਦੇ ਮੁੱਦਿਆਂ ਨੂੰ ਲੈ ਕੇ ਹਲੇ ਤੱਕ ਜੋ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੈ, ਉਹ ਰੁਕਦਾ ਪਿਆ ਵਾ ਜਾਂ ਕਹਿ ਲਈਏ ਕਿ ਹਲੇ ਉਸ ਬਾਰੇ ਚਰਚਾਵਾਂ ਚੱਲਦੀਆਂ ਪਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਚਰਚਾਵਾਂ ਨੇ, ਇਹ ਹੋ ਸਕਦਾ ਹੈ ਕਿ ਹਕੀਕਤ ਦੇ ਵਿੱਚ ਬਦਲ ਜਾਣ ਔਰ ਆਪਸ ਦੇ ਵਿੱਚ ਜੋ ਇੱਕ ਗੱਠਜੋੜ ਹੈ, ਉਹ ਹੋ ਸਕੇ। ਸੋ ਇੱਕ ਵਾਰ ਤਰੀਕਾਂ ਨੇ ਤੋਂ ਤਰੀਕ ਹੈ ਜੋ ਚੋਣ ਕਮਿਸ਼ਨਰ ਵੱਲੋਂ ਜੋ ਦੱਸ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ 1 ਜੂਨ ਨੂੰ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਚੋਣਾਂ ਹੋਣਗੀਆਂ ਔਰ 4 ਜੂਨ ਨੂੰ ਪੂਰੇ ਭਾਰਤ ਦੇ ਵਿੱਚ ਰਿਜ਼ਲਟਸ ਆਉਣਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਹੈ, ਉਸ ਦਾ ਜੋ ਗੱਠਜੋੜ ਹੈ, ਉਹ ਇੱਕ ਵਾਰ ਫੇਰ ਦੱਸ ਦਈਏ ਕਿ ਹੋਣ ਦੀ ਸੰਭਾਵਨਾ ਵੱਧ ਗਈ ਹੈ, ਕਿਉਂਕਿ ਜੋ ਲੀਡਰਸ਼ਿਪ ਹੈ, ਮੁੱਢਲੀ ਲੀਡਰਸ਼ਿਪ ਦੋਨੋਂ ਪਾਰਟੀਆਂ ਦੀ, ਉਹਨਾਂ ਦਾ ਕਹਿਣਾ ਹੈ ਕਿ ਜੋ ਗੱਲਬਾਤ ਹੈ, ਉਹ ਫਿਲਹਾਲ ਜੋ ਗੱਲਬਾਤ ਹੈ ਚੱਲਦੀ ਪਈ ਹੈ। ਸੋ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖੀਏ ਕਿ ਜੋ 13 ਦੀਆਂ 13 ਲੋਕ ਸਭਾ ਸੀਟਾਂ ਨੇ, ਉਹਨਾਂ ਦੇ ਉੱਤੇ ਜੋ ਇਲੈਕਸ਼ਨਸ ਨੇ, ਦੋਨੋਂ ਪਾਰਟੀਆਂ ਆਪਸ ਦੇ ਵਿੱਚ ਲੜ ਸਕਦੀਆਂ ਨੇ। ਇੱਕ ਵਾਰ ਫੇਰ ਦੱਸ ਦਈਏ ਕਿ ਜੋ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜੋ ਇੱਕ ਕੋਰ ਕਮੇਟੀ ਲੈਵਲ ਦੀ ਮੀਟਿੰਗ ਹੈ, ਉਹ 22 ਮਾਰਚ ਨੂੰ ਚੰਡੀਗੜ੍ਹ ਵਿਖੇ ਹੋਣ ਜਾ ਰਹੀ ਪਈ ਹੈ, ਜਿਸ ਦਾ ਜੋ ਮੇਨ ਔਰ ਵੱਡਾ ਮੁੱਦਾ ਹੈ ਕਿ ਜੋ ਇਲੈਕਸ਼ਨ ਨੇ, ਆਉਣ ਵਾਲੇ ਇਲੈਕਸ਼ਨ ਪੰਜਾਬ ਦੇ ਵਿੱਚ, ਉਹ ਰਲ ਕੇ ਦੋਨੋਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ, ਉਹ ਆਪਸ ਦੇ ਵਿੱਚ ਲੜ ਸਕਦੀਆਂ ਨੇ। ਸੋ ਪੂਰੇ ਭਾਰਤ ਦੇ ਵਿੱਚ ਦੇਖਿਆ ਜਾਵੇ ਤਾਂ ਭਾਜਪਾ ਵੈ ਉਹ ਅਲੱਗ-ਅਲੱਗ ਛੋਟੀਆਂ-ਛੋਟੀਆਂ ਜਥੇਬੰਦੀਆਂ ਨਾਲ ਰਲ ਕੇ ਇਲੈਕਸ਼ਨ ਸੂਬੇ ਦੀਆਂ ਨਾਲ ਲੜਦੀਆਂ ਪਈਆਂ ਵੈ। ਸੋ ਕੀ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਜੋ ਭਾਰਤੀ ਜਨਤਾ ਪਾਰਟੀ ਆ, ਉਹਨਾਂ ਦਾ ਗੱਠਜੋੜ ਹੋਵੇਗਾ ਜਾਂ ਨਹੀਂ, ਇਹ ਦੇਖਣਾ ਇੱਕ ਬਹੁਤ ਵੱਡੀ ਗੱਲ ਹੋਵੇਗੀ।